ਫਤਿਹਗੜ੍ਹ ਸਾਹਿਬ ਜ਼ਿਲ੍ਹਾ ਮਨਰੇਗਾ ਸਕੀਮ ਅਧੀਨ ਕਾਮਿਆਂ ਨੂੰ ਸੌ ਦਿਨ ਰੋਜ਼ਗਾਰ ਦੇਣ ਦੇ ਵਿੱਚ ਪਹਿਲੇ ਸਥਾਨ ਤੇ ਰਿਹਾ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ।
India news ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ, ਤੇ ਅੱਜ ਅਸੀਂ ਸ਼- ਜ਼ਿਲ੍ਹਾ Sri Fatehgarh Sahib ਮਾਰਕੀਟ ਕਮੇਟੀ ਦਫ਼ਤਰ ਪਹੁੰਚੇ ਹਾਂ ਤੇ ਇੱਕ ਗੱਲ ਦੱਸਣ ਯੋਗ ਇਹ ਹੈ ਕਿ ਨਰੇਗਾ ਸਕੀਮ ਹੈ ਜੋ ਸੌ ਦਿਨਾਂ ਦੀ, ਤੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ ਹੈ ਫਤਿਹਗੜ੍ਹ ਸਾਹਿਬ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਜੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੈਂ Gurvinder Singh Dhillon, chairman market committee Sirhind Fatehgarh Sahib. ਅਹ ਅੱਜ ਅਹ ਸਾਡੇ India news ਦੀ ਟੀਮ ਜਿਹੜੀ ਆਈ ਹੈ, ਇਹਨਾਂ ਦਾ ਮੈਂ ਸਵਾਗਤ ਕਰਦਾ। ਤੇ ਮੈਨੂੰ ਮਨਰੇਗਾ ਬਾਰੇ ਇਹਨਾਂ ਨੇ ਪੁੱਛਿਆ, ਉਹ ਸਾਰੇ ਅੱਜ ਅਖਬਾਰਾਂ 'ਚ ਵੀ, ਮੀਡੀਆ ਤੇ ਸਾਰੀ ਬਹੁਤ ਇਹ ਖਬਰ ਛਾਈ ਹੋਈ ਹੈ। ਮੇਰੇ ਜ਼ਿਲ੍ਹੇ ਦੇ ਸਾਰੇ ਆਫੀਸਰ ਸਾਹਿਬਾਨ, ਸਾਰੇ ਲੋਕ ਜਿਹੜੇ ਨੇ ਜਿਨ੍ਹਾਂ ਨੇ ਅਹ ਤਹਿ ਦਿਲ ਤੋਂ ਮਨਰੇਗਾ ਦੇ ਵਿੱਚ ਕੰਮ ਕੀਤਾ, ਬੜੇ ਅੱਛੇ ਢੰਗ ਦੇ ਨਾਲ ਕੀਤਾ, ਤੇ ਸਾਡੇ ਆਫੀਸਰ ਸਾਹਿਬਾਨ ਨੇ ਵੱਧ ਤੋਂ ਵੱਧ ਪੈਸਾ ਮਨਰੇਗਾ ਵਾਸਤੇ ਲਿਆਂਦਾ ਮੇਰੇ ਜ਼ਿਲ੍ਹੇ ਵਾਸਤੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਸਾਡਾ ਜ਼ਿਲ੍ਹਾ ਮਨਰੇਗਾ ਦੇ ਵਿੱਚ ਸਾਰੇ ਪੰਜਾਬ ਦੇ ਵਿੱਚੋਂ ਫਸਟ ਆਇਆ। ਮੈਂ ਦੁਬਾਰਾ ਫੇਰ ਸਾਡੇ ਡਿਪਟੀ ਕਮਿਸ਼ਨਰ ਤੇ ਸਾਰੇ ਉਹਨਾਂ ਦੀ ਟੀਮ ਹੈ ਜਿਹੜੀ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਸਾਰੇ ਹੀ ਵਧਾਈ ਦੇ ਪਾਤਰ ਨੇ, ਸਾਰੀਆਂ ਪੰਚਾਇਤਾਂ।